ਹਾਂਜੀ, ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਆਪਾਂ ਚੱਲੇ ਆਂ ਜੀ ਆਪਣੇ ਜਗ੍ਹਾ ਜੀ, ਉੱਥੇ ਸਾਫ ਸਫਾਈ ਕਰਨੀ ਆ ਅੱਜ ਤੇ ਜਾ ਕੇ ਕਰਦੇ ਆ ਸੇਵਾ। ਹਾਂਜੀ, ਆ ਬੈਠਾ ਆਪਣਾ ਜਗਾੜੂ ਮਕੈਨਿਕ, ਨਾਲ ਆ ਜੀ ਗੀਨਾ ਡਾਊਨ। ਆ ਚੱਲ ਗਏ ਬਾਬੇ ਦੇ, ਚੱਲ ਗਏ ਬਾਬੇ ਦੇ, ਸੋਭੇ ਵਾਲੇ ਦੇ ਸਫਾਈ ਕਰਾਈ ਹੈ। ਆਪਾਂ ਪਹੁੰਚ ਚੁੱਕੇ ਆ ਜਗ੍ਹਾ ਤੇ ਜੀ। ਇਹ ਜਗ੍ਹਾ ਸ਼ਹੀਦ ਬਾਬਾ ਮੱਲ ਸਿੰਘ ਜੀ ਦੀ ਆ। ਇਹ ਮੰਡੀਰਾਂ ਵਾਲਾ ਰੋਡ ਤੇ ਸਥਿਤ ਹੈ ਜੀ। ਤੇ ਹਾਲੇ ਡਾਕਟਰ ਕੁਲਦੀਪ ਤੇ ਰੈਪ ਵਾਲੇ ਆਏ ਨਹੀਂ, ਤੇ ਚਲੋ ਆਪਾਂ ਕਰਦੇ ਹਾਂ ਵੇਟ, ਫੇਰ ਕਰਦੇ ਹਾਂ ਜੀ ਸੇਵਾ। ਜੀ, ਡਾਕਟਰ ਕੁਲਦੀਪ ਤੇ ਰੈਪ ਆ ਚੁੱਕੇ ਨੇ।
ਹੋਰ ਬਾਬਿਓ?
ਕੀ ਹਾਲ? ਹੋਰ ਕੰਮ ਹੀ ਇਹ ਰਹਿ ਗਿਆ ਆਪਣੇ ਕੋਲ। ਆਜੋ। ਆ ਵੀ ਪਹੁੰਚ ਚੁੱਕਿਆ ਸਾਡੇ ਕੋਲ ਪਬਜੀ ਪਲੇਅਰ। ਨਹੀਂ ਯਾਰ, ਸਾਡੇ ਲਈ ਤਾਂ ਤੂੰ ਪਬਜੀ ਰਹੇਂਗਾ। ਹੈਂ? ਹਾਂ, ਇਹ ਭੱਜਦੇ ਆ ਕੈਮਰੇ ਨੂੰ ਵੇਖ ਕੇ। ਗੁਰਸ਼ਾਨ, ਇਧਰੋਂ ਇਹਨੂੰ ਮੋੜ ਦੇ।
ਕਿਹੜਾ 800 ਵਜੇ ਇਹ ਨਹੀਂ ਹੁੰਦਾ ਦਾ।
ਹਾਂ। ਲਓ ਜੀ, ਸਫਾਈ ਹੋ ਗਈ ਡਨ। ਹਾਂ, ਸਾਡਾ ਸੇਵਾਦਾਰ ਸਭ ਤੋਂ ਵੱਡੀ ਸੇਵਾ ਨਿਭਾ ਰਿਹਾ। ਜੀਭ ਨਹੀਂ ਕੱਢਣੀ। ਆਵਾਜ਼ਾਂ ਕੱਢ ਸਾਰੀਆਂ, ਜੀਭ ਨਹੀਂ।
ਬਰਰ ਕਰ ਦੇ।
ਹਾਓ।
ਐਂ ਕਰ ਦੇ। ਅੜਰ, ਅੜਰ, ਅੜਰ। ਨੂਣ ਹੈ। ਨੂਣ। ਮਿਰਚ। ਮਸਾਲਾ। ਊੜਾ ਦਾ ਕਹਦੇ, ਊੜਾ। ਊੜਾ। ਆੜਾ। ਫਿਰ ਕਹਿ ਮੈਨੂੰ ਨਾ ਬੁਲਾਈਂ, ਫਿਰ ਮੈਂ ਛੱਡ ਦਿੰਦਾ। ਕਹਿ ਊੜਾ, ਊੜਾ।
ਨਹੀਂ, ਹੁਣ ਨਹੀਂ ਕਹਿਣਾ ਨੇ ਊੜਾ।
ਕੋਈ ਨਹੀਂ, ਬੁਲਾਉਣਾ ਹੀ ਨਹੀਂ ਆਪਾਂ ਇਹਨੂੰ।
ਤੈਨੂੰ ਆਪ ਨੂੰ ਪੂਰਾ ਆਉਂਦਾ ਨਹੀਂ, ਤੂੰ ਉਹਨੂੰ ਸਿਖਾਉਣ ਪਿਆ।
ਇੱਧਰ ਵੇਖ ਵੇ। ਹੁਣ ਕਹਿ। ਊੜਾ। ਊੜਾ। ਆੜਾ। ਆੜਾ। ਈੜੀ। ਈੜੀ। ਸੱਸਾ। ਚੱਲ ਫੇਰ ਊੜਾ। ਊੜਾ ਕਹਿ ਦੇ ਫੇਰ। ਊੜਾ। ਕੈਮਰੇ ਮੂਹਰੇ ਆ ਕੇ ਚੱਲ ਓਏ। ਊੜਾ। ਸਾਡਾ ਮੋਟੀ। ਆੜਾ।
ਆੜਾ ਕੈਮਰੇ ਮੂਹਰੇ ਆ। ਹਾਂਜੀ, ਹੁਣ ਆਪਾਂ ਚੱਲੇ ਆਂ ਬੋਰ ਵਾਲੀ ਮਸ਼ੀਨ ਦਾ ਸਮਾਨ ਚੱਕਣ ਤੇ ਆਪਾਂ ਟਰਾਲੀ ਲਾ ਆਉਣੀ ਆ ਤੇ ਉਦੋਂ ਨੂੰ ਉਹ ਲੱਦ ਦੇਣਗੇ ਤੇ ਬਾਅਦ ਚੋਂ ਆਪਾਂ ਸਮਾਨ ਚੱਕ ਲਿਆਵਾਂਗੇ। ਹਾਂਜੀ, ਆਪਣਾ ਜਗਾੜੂ ਮਕੈਨਿਕ 3511 ਮਗਰ ਰੋਟਾਵੇਟਰ ਪਾਈ ਫਿਰਦਾ ਜੀ।
ਹਾਂਜੀ, ਹੁਣ ਪਹਿਲਾਂ ਆਪਾਂ ਪਾਵਾਂਗੇ ਪੰਪ ਦਾ ਤੇਲ। ਆ ਜਾਓ। ਨਾਲ ਆਪਾਂ ਬੋਰ ਵਾਲੀ ਮਸ਼ੀਨ ਲੈ ਕੇ ਚੱਲੇ ਆਂ। ਇਸ ਤੋਂ ਬਾਅਦ ਆਪਾਂ ਪਾਈਪਾਂ ਵਾਲੀ ਟਰਾਲੀ ਲੈ ਕੇ ਜਾਵਾਂਗੇ ਤੇ ਫਿਰ ਕਰਾਉਂਦੇ ਹਾਂ ਆਪਾਂ ਘਰੇ ਜਾ ਕੇ ਬੋਰ। ਜੀ ਹੁਣ ਆਪਾਂ ਚੱਲੇ ਆਂ ਟਰਾਲੀ ਪਾਉਣ ਤੇ ਟਰਾਲੀ ਪਾ ਕੇ ਘਰੇ ਲਾ ਕੇ ਉਸ ਤੋਂ ਬਾਅਦ ਉਹ ਆਪੇ ਦੇਖਣਗੇ ਵੀ ਕਿੱਥੇ ਕੁ ਬੋਰ ਕਰਨਾ ਉਹਨਾਂ ਨੇ। ਮੇਰੇ ਨਾਲ ਹੈਗਾ ਜੀ ਜਵਰਾਜ ਤੇ ਅਰਮਾਨ।
ਤੇ ਪਤਾਸੇ ਤੇਲ ਵੀ ਹੈਗਾ ਤੇ ਬਸ ਉਹ ਖਾਣ।
ਪਤਾਸੇ ਤੋਂ ਵੀ ਲੈ ਗਏ ਤੂੰ ਗੌਰ ਤੂੰ ਦੋ ਪਈਆਂ ਹੋਣਗੀਆਂ।
ਹਾਂ, ਉਹ ਮੈਂ ਕਿਹਾ ਪੈਰਾਂ 'ਚ
ਪੈਰਾਂ ਦੀ।
ਇਹਦੇ ਨਾਲ ਹੀ ਬਾਹਰ ਤੇ ਨਹੀਂ ਇੱਧਰਲੇ ਪਾਸੇ ਅੱਗੇ ਵੀ ਸੁੱਟੀ ਵੀ ਉੱਥੇ। ਹਾਂ ਹਾਂ, ਨਾਲ ਹੀ ਅੱਗੇ ਵੀ ਪਈ ਆ ਉੱਥੇ। ਜਾਂ ਉਧਰ ਇੱਧਰ ਦੀ ਤਾਂ ਚੜ੍ਹ ਕੇ ਆ ਜਾ। ਨੰਗੇ ਪੈਰ ਹੋਣ। ਆ ਕਹੀ ਵੀ ਸਾਡੇ ਵੀ ਸਪੈਸ਼ਲ ਬਣਾਈ ਸੀ।
ਹਾਂਜੀ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਤੇ ਬਾਈ ਜਿਹੜੇ ਬੋਰ ਵਾਲੇ ਸੀਗੇ, ਉਹ ਆਪਣੇ ਬੋਰ ਦੀ ਮਸ਼ੀਨ ਸੈਟਿੰਗ ਕਰਕੇ ਤੇ ਰੱਖ ਗਏ ਨੇ, ਤੇ ਉਹ ਕਹਿੰਦੇ ਵੀ ਸਵੇਰੋਂ ਅਸੀਂ ਆ ਕੇ ਆਪਦਾ ਸਟਾਰਟ ਕਰ ਲਾਂਗੇ ਕੰਮ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ। ਤੇ ਮਿਲਦੇ ਆਂ ਫਿਰ ਆਪਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ।